ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਇਹ ਸ਼ਰਤ ਦੀ ਗੱਲ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੋਵੇ ਇਹ ਇੱਕ ਸਮੇ ਦਾ ਜ਼ਿਕਰ ਹੈ حضرت ਜਨਾਬ حضرت ਮੀਰਾ ਮੁਹਯੁੱਦੀਨ شاہ ਜਿਲਾਨੀ ਹਜ਼ੂਰ ਦੇ ਕੋਲ حضرت ਖਾਜਾ ਮੀਨੂਦੀਨ ਚਿਸ਼ਤੀ ਰਹਿਮਤੁੱਲਾਹ ਵਾਲਾ ਖਾਜਾ ਗਰੀਬ ਨਵਾਜ਼ ਗਏ ਨੇ ਖਵਾਜਾ ਕਰੀਮ ਨਵਾਜ਼ ਜਦੋਂ ਪਹੁੰਚੇ ਨੇ ਹਜ਼ੂਰ ਨੇ ਉਹਨਾਂ ਦੀ ਖਿਦਮਤ ਜੋ ਵੀ ਕਰਨੀ ਸੀ ਸੇਵਾਦਾਰਾਂ ਨੇ ਸਭ ਕੀਤੀ ਤੇ ਹਜ਼ੂਰ ਪੁੱਛਦੇ ਨੇ ਖਵਾਜਾ ਸਾਹਿਬ ਨੂੰ ਕਹਿੰਦੇ ਨੇ ਖਵਾਜਾ ਸਾਹਿਬ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਐਸੀ ਇੱਛਾ ਹੋਵੇ ਆਪਣੀ ਮੁਬਾਰਕ ਜ਼ੁਬਾਨ ਤੋਂ ਫਰਮਾਨ ਕੀਤਾ ਜਾਏ ਉਸ ਫਰਮਾਨ ਦੇ ਮੁਤਾਬਕ ਉਹ ਚੀਜ਼ ਤੁਹਾਡੀ ਖਿਦਮਤ ਵਿੱਚ ਹਾਜ਼ਰ ਕੀਤੀ ਜਾਵੇ ਤੇ ਅਕੇ ਖਵਾਜਾ ਸਾਹਿਬ ਕੀ ਕਹਿੰਦੇ ਨੇ ਬਾਕੀ ਸਭ ਕੁਝ ਠੀਕ ਹੈ ਈ ਅਜ ਦਿਲ ਕਰਦਾ ਕव्वाली ਸੁਣੀ ਏਸੇ ਕਰਕੇ ਫਕੀਰ ਲੋਕ ਕव्वाली ਸੁਣਦੇ ਨੇ ਕਹਿੰਦੇ ਨੇ ਦਿਲ ਕਰਦਾ ਵੀ ਕव्वाली ਸੁਣੀਏ ਤੇ ਆਪਣੇ ਖਾਦਮ ਨੂੰ ਭੇਜਿਆ ਗਿਆ ਅਰਬੀ ਵਾਲੀ ਸਰਕਾਰ ਨੇ ਜਾਓ ਕव्वाल ਨੂੰ ਬੁਲਾ ਕੇ ਲਿਓ ਜਦੋਂ ਕव्वाल ਦੇ ਘਰ ਸੇਵਾਦਾਰ ਗਿਆ ਅੱਗੇ ਕव्वाल ਦੇ ਘਰ ਦੇ ਕੀ ਕਹਿੰਦੇ ਨੇ ਜੀ ਇਹ ਸੇਵਾ ਨਹੀਂ ਹੋ ਸਕਦੀ ਕਿਉਂਕਿ ਉਹ ਕੁਝ ਦਿਨ ਪਹਿਲਾਂ ਉਹ ਜਿਹੜਾ ਕਬਾਲ ਸੀ ਉਹ ਗੁਜ਼ਰ ਚੁੱਕਾ ਹੈ ਉਹ ਮਰ ਚੁੱਕਾ ਹੈ ਇਸ ਕਰਕੇ ਇਹ ਹੁਣ ਕਾ ਕੋਈ ਇਹ ਸੇਵਾ ਨਹੀਂ ਕਰ ਸਕਦਾ ਤੇ ਸੇਵਾ ਨਹੀਂ ਹੋ ਸਕਦੀ ਇਹ ਜਿਹੜਾ ਖਾਦਮ ਹੈ ਇਹ ਵਾਪਸ ਜਾ ਕੇ 11ਵੀਂ ਵਾਲੀ ਸਰਕਾਰ ਨੂੰ ਕਹਿੰਦਾ ਯਾ ਸਰਕਾਰ ਉਹ ਕਬਾਲ ਤੇ ਗੁਜ਼ਰ ਚੁੱਕਾ ਹੈ ਉਹ ਤੇ ਮਰ ਗਿਆ ਤੇ ਜਦੋਂ یوں ਕਿਹਾ ਖਵਾਜਾ ਸਾਹਿਬ ਕਹਿੰਦੇ ਨੇ ਵੀ ਜਦੋਂ ਮਰ ਗਿਆ ਜਦੋਂ ਗੁਜ਼ਰ ਚੁੱਕਾ ਫਿਰ ਕੀ ਹੋ ਸਕਦਾ ਹੈ ਪਰ ਦਿਲ ਕਰਦਾ ਸੀ ਕਿ ਕਵਾਲੀ ਸੁਣੀ ਪੀਰਾਂ ਦੇ ਪੀਰ ਦਸਤਗਿਰ ਹਜ਼ਰ ਜਨਾਬ ਗੋਸ਼ਪਾ 11ਵੀਂ ਵਾਲੀ ਸਰਕਾਰ ਮੌਜ ਵਿੱਚ ਆਏ ਨੇ ਮੌਜ ਵਿੱਚ ਆ ਕੇ ਕਹਿੰਦੇ ਨੇ ਖਾਜਾ ਸਾਹਿਬ ਇਹ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਕਿਹਾ ਹੋਵੇ ਤੁਹਾਨੂੰ ਕਵਾਲੀ ਨਾ ਸੁਣਾਈ ਜਾਏ ਇਹ 11ਵੀਂ ਵਾਲੀ ਸਰਕਾਰ ਦਾ ਦਰਬਾਰ ਹੈ ਇੱਥੇ ਇਦਾਂ ਨਹੀਂ ਹੋ ਸਕਦਾ ਕਿ ਜੋ ਤੁਸੀਂ ਕਿਹਾ ਉਹ ਤੁਹਾਨੂੰ ਨਾ ਸੁਣਾਇਆ ਜਾਏ ਤੇ ਤੁਹਾਨੂੰ ਕਵਾਲੀ ਸੁਣਾਈ ਜਾਏਗੀ ਬਲਕੇ ਇਸੇ ਹੀ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਜਿਹੜਾ ਕੁਛ ਦਿਨ ਪਹਿਲਾਂ ਗੁਜ਼ਰ ਗਿਆ ਤੇ ਇਹ ਗੱਲ ਇਸ ਕਰਕੇ ਕਹੀ ਗਈ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਹੈ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ ਹੈ ਕਹਿੰਦੇ ਨੇ ਇਸੇ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਆਪਣੇ ਖਾਦਮ ਨੂੰ ਕਹਿੰਦੇ ਨੇ ਜਾ ਜਾ ਕੇ ਪਤਾ ਕਰ ਕਿੱਥੇ ਉਹਦੀ ਕਬਰ ਹੈ ਉਹਨੂੰ ਕਿੱਥੇ ਦਫ਼ਨ ਕੀਤਾ ਹੈ ਉਥੇ ਖੜਾ ਹੋ ਕੇ ਕਹਿਣਾ ਇਕਬਾਲ ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਫਰਮਾਇਆ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਉਥੇ ਖਾਜਾ ਸਾਹਿਬ ਆਏ ਹੋਏ ਨੇ ਇਹ ਖਾਦਮ ਗਿਆ ਜਿੱਥੇ ਕਬਰ ਸੀ ਮੈਂ ਉਥੇ ਖੜ ਕੇ ਕੀ ਕਹਿੰਦਾ ਐ ਇਕਬਾਲ ਮੈਨੂੰ ਨਹੀਂ ਪਤਾ ਵੀ ਤੂੰ ਸੁਣਦਾ ਕਿ ਨਹੀਂ ਸੁਣਦਾ ਪਰ ਮੈਂ ਸਰਕਾਰ ਦਾ ਹੁਕਮ ਵਜਾਣ ਵਾਸਤੇ ਆਇਆ ਜਿਵੇਂ ਮੈਨੂੰ ਹੁਕਮ ਹੋਇਆ ਮੈਂ ਉਵੇਂ ਕਹਿ ਰਿਹਾ ਇਕਬਾਲ 11ਵੀਂ ਵਾਲੀ ਸਰਕਾਰ ਨੇ ਤੈਨੂੰ ਯਾਦ ਕੀਤਾ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਖਵਾਜਾ ਸਾਹਿਬ ਆਏ ਹੋਏ ਨੇ ਜਦੋਂ ਇਹੋ ਕਿਹਾ ਵੀ ਕਬਰ ਖੁੱਲ ਗਈ ਜਦੋਂ ਕਬਰ ਖੁੱਲੀ ਤੇ ਇਕਬਾਲ ਉੱਠ ਕੇ ਬੈਠ ਗਿਆ ਇਹ ਸਜਦਾ ਕਰਦਾ ਹੈ ਹਜ਼ੂਰ ਦੇ ਗੁਲਾਮ ਨੂੰ ਹਜ਼ੂਰ ਦੇ ਸੇਵਕ ਨੂੰ ਹਜ਼ੂਰ ਦੇ ਖਾਦਮ ਨੂੰ ਇਹ ਸਜਦਾ ਕਰਦਾ ਨਾਲੇ ਕਹਿੰਦਾ ਮੇਰੇ ਕਿੱਡੇ ਭਾਗ ਚੰਗੇ ਨੇ ਮੈਨੂੰ ਕਬਰ ਵਿੱਚ ਪਏ ਨੂੰ ਵੀ ਸਰਕਾਰ ਨੇ ਯਾਦ ਕੀਤਾ ਜੈਕਾਰਾ 11ਵੇਂ ਵਾਲੇ ਪੀਰਾਂ ਦਾ ਬਹੁਤ ਸਾੱਚੇ ਦਰਬਾਰ ਕੀ ਹੈ ਤੇ ਕਹਿੰਦਾ ਵੀ ਜੇ ਕਵਾਲੀ ਸੁਣਾਣੀ ਹੋਵੇ ਸਾਥੀ ਵੀ ਚਾਹੀਦੇ ਨੇ ਸਾਜ਼ ਵੀ ਚਾਹੀਦੇ ਨੇ ਇਹ ਖਾਦਮ ਕਹਿੰਦਾ ਵੀ ਤੇ ਤੂੰ ਜਾਣੇ ਵੀ ਕਵਾਲੀ ਕਿਵੇਂ ਸੁਣਾਣੀ ਹੈ ਇਹ ਕਫਨ ਚ ਲਪੇਟਿਆ ਹੋਇਆ ਜਦੋਂ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਹੈ ਜਿਹੜਿਆਂ ਲੋਕਾਂ ਨੇ ਦੇਖਿਆ ਸੀ ਵੀ ਇਹਨੂੰ 5-6 ਦਿਨ ਪਹਿਲਾਂ ਦਫ਼ਨ ਕੀਤਾ ਹੋਇਆ ਹੈ ਇਹਤੇ ਭੂਤ ਆ ਗਿਆ ਸਾਰੇ ਲੋਕ ਭੱਜੇ ਜਾਂਦੇ ਨੇ ਜਦੋਂ ਆਪਣੇ ਘਰ ਵਿੱਚ ਵੜਿਆ ਘਰ ਦੇ ਵੀ ਭੱਜੇ ਫਿਰਦੇ ਨੇ ਇਦਾਂ ਹੀ ਹੁੰਦੀ ਹੈ ਤੇ ਤਦੋਂ ਕਿਹਾ ਗੁਰਬਾਣੀ ਦਾ ਫਰਮਾਨ ਹੈ ਘਰ ਕੀ ਨਾਰ ਬਹੁਤ ਹਿਤ ਜਾਂਸੀ ਰਹਿਤ ਸਦਾ ਸੰਗ ਲਾਗੀ ਜਬ ਹੀ ਹੰਸ ਤਜੀਏ ਕਾਇਆਨ ਪੇਤ ਪ੍ਰੇਤ ਕਰਬਾਗੀ ਆਖਰਕਾਰ ਘਰ ਦੇ ਡਰਦੇ ਨੇ ਇਕ ਬਾਲਕੀ ਕਹਿੰਦਾ ਓਏ ਮੈਂ ਭੂਤ ਨਹੀਂ ਭੂਤ ਦਾ ਵਜੂਦ ਨਹੀਂ ਹੁੰਦਾ ਮੇਰਾ ਸ਼ਰੀਰ ਹੈ ਮੇਰਾ ਉਸੇ ਤਰ੍ਹਾਂ ਸ਼ਰੀਰ ਹੈ ਮੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ ਮੈਂ ਕਬਾਲੀ ਸੁਨਾਨੀ ਐ ਲਿਆਓ ਮੇਰੇ ਵਸਤਰ ਦਿਓ ਸਾਜ਼ ਦਿਓ ਸਾਥੀਆਂ ਨੂੰ ਬੁਲਾਓ ਵੀ ਮਰੇ ਹੋਏ ਕਬਾਲ ਨੇ ਹਜ਼ੂਰ ਦੇ ਦਰ ਤੇ ਕਬਾਲੀ ਗਾਈ ਐ ਐਦੂ ਪਰੇ ਕਿਹੜੀ ਗੱਲ ਆ ਜਿਹੜੀ ਨਹੀਂ ਹੋ ਸਕਦੀ ਤਦੋਂ ਕਿ ਐ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਦੂਹੇ ਗੋਸ ਤੇ ਕੰਨਿਓ ਸਭ ਹੁੰਦਾ ਉਹੇ ਗਾਸ ਦੇ ਕੰਮ ਉਹ ਸਭ ਹੁੰਦਾ ਉਹੇ ਗਾਸ ਦੇ ਕੰਮ ਉਹ ਸਭ ਹੁੰਦਾ ਗਲ ਸੌ ਸਿਰੇ ਦੀ ਕਹਿ ਦੇਵਾ ਗਲ ਸੌ ਸਿਰੇ ਦੀ ਕਹਿ ਦੇਵਾ ਜਿੱਕਰ ਕੋਸਾਂ ਵੇ ਉਹ ਕੱਲ ਪੁੰਦਾ ਕਸਮ ਤੇ ਟੇੜਾ ਬੱਦਕ ਬੱਦਕ ਤੇ ਯਾਰਾ ਬੈ ਜਾ ਬੱਲਾ ਕਾਂ ਕੇ ਬੇਕਾਂ ਕੇ ਉਹੁੱਛੇਗਾ ਜਰੂਰ ਲਉ ਦੇ ਨੂਹਾਂ ਕੇ ਉਹੁੱਛੇਗਾ ਅੱਛਾ ਕਾਂ ਜਰੂਰ ਲਉ ਸਾ ਕੋਤਬ ਬਣਾਇਆ ਐਸੇ ਕਰਕੇ ਕਿਹਾ ਜਾਂਦਾ ਓ ਮੇਰਾ ਪੀਰ ਕਰਮ થી ਬਰੇ ਝੋੜੀਆਂ ਮੇਰਾ ਪੀਰ ਕਰਮ થી ਭਰੇ ਝੋੜੀਆਂ ਜੇ ਕੋਈ ਝੋੜੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਜੇ ਕੋਈ ਝੋੜੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਜੇ ਕੋਈ ਝੋੜੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਇਹ ਕਰਕੇ ਕੀ ਹੈ ਵੀ ਘਬਰਾਣੇ ਦਾ ਕੀ ਹੈਗਾ ਕਿੰਦ ਸੁਭੋਸ਼ ਸੁਭੋਸ਼ਾ ਮਸਲੇ ਦਾ ਕੀ ਹੈਗਾ ਕਿੰਦ ਸੁਭੋਸ਼ ਸੁਭੋਸ਼ਾ ਮੁਸ਼ਕਿਲ ਆਸਾਂ ਹੋ ਜਾਏਗੀ ਲੈ ਲੈਗਾ ਉਸ ਪਿਆਰ ਦਾ ਨਾ ਜੀਲਾ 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 ਨਹੀਂ ਜੀਲਾ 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 ਨਹੀਂ ਓਹ ਜੀਲਾ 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 ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਆ ਜਾਵੇ ਉੱਥੇ ਘਬਰਾਣ ਨਾਲੋਂ ਕੀ ਕਰਨਾ ਹੈ 11ਵੀਂ ਵਾਲੀ ਸਰਕਾਰ ਨੂੰ ਜਪਨਾ ਸ਼ੁਰੂ ਕਰਨਾ ਹੈ ਜਦੋਂ ਕਿ ਹੈ ਘਬਰਾ ਨਹੀਂ ਕਾਹਕੇ ਹੈ ਤਾਂ ਸੁਹਾ ਸੁਹਾ ਘਬਰਾ ਨਹੀਂ ਕਾਹਕੇ ਹੈ ਤਾਂ ਸੁਹਾ ਸੁਹਾ ਮੁਸ਼ਕਲ ਆਸਾ ਹੋ ਜਾਏ ਕੀ ਲੈ ਲੈਗਾ ਉਸ ਪਿਆ ਕਾ ਨਾ ਜੀ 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 से मायू रूरी ने हजरत को दरिया के किनारे पे पुकारा पहुंचा था वहां भातमा का दुलारा पहुंचा था वहां भातमा का दुलारा दरिया पे खड़े होके मारा हाथ ਦੀ ਜਾਨੀ ਜੀ ਆਣੀ ਕੀ ਜਾਨੀ ਜੀ ਜਾਣੀ ਤੇ ਲਾਲੇ ਕੀ ਜਾਨੀ ਜੀ ਜਾਣੀ ਜੀ ਲਾਨੀ ਕੀ ਜਾਨੀ ਜੀ ਜਾਣੀ ਜੀ ਹੋ ਜਾ ਕੋ ਜੀਮ ਜਗ ਜਹਾਨ ਮੈਂ ਸਾਰਾ ਟੋਲ ਥਕੀ ਦਾਤਾ ਹੋਰ ਨਹੀਂ ਸਾਹੀ ਜੀ ਲਾਨ ਗਿਆ ਕਿਉਂ ਕੇ ਖਤਾਬਾਰ ਗੁਲਾਮ ਨੂੰ ਘਨ ਲਾਵੇ ਦਸੋ ਕੌਣ ਹੈ ਉਸ ਮਿਹਰਬਾਨ ਜੀਆ ਚਿੱਟਾ ਮਾਰ ਕੇ ਕੱਢਿਆ ਸਖਬਣੀ ਚੋਂ ਰੁੜਿਆ ਜਾਮ ਦਾ ਸ਼ੇਖ ਸੁਨਾਨ ਜੀਆ ਮੇਰਾ ਪੀਰ ਬੇਨਸਲਾਹਤਾ ਤੁੰਗਾ ਮੇਰਾ ਪੀਰ ਬੇਨਸਲਾਹਤਾ ਤੁੰਗਾ ਦੂਜਾ ਹੋਰ ਨਾ ਉਸ ਦੀ ਸ਼ਾਨ ਤੇ ਹਾਂ ਜੀ ਆਂ ਜੀ ਲਾ ਜੀ ਉਸ ਕਬੀਲਾ ਪਰ ਹੈ